ਇਹ ਬਾਰਾਂ ਮਾਹ ਦਾ ਪਾਠ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਵਾਰ ਆਉਂਦਾ ਹੈ। ਇੱਕ ਤੁਖਾਰੀ ਰਾਗ ਦੇ ਵਿੱਚ ਆਉਂਦਾ ਹੈ ਗਿਆਰਾਂ ਸੌ ਸੱਤ ਪੰਨੇ ਉੱਪਰ, ਉਹ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਬਾਵਨ ਬਾਣੀ ਹੈ। ਔਰ ਬੜੇ ਪਿਆਰੇ ਬੱਚੇ ਨੇ ਬਾਬਾ ਜੀ ਕਹਿੰਦੇ ਨੇ, ਕਹਿੰਦੇ ਭਾਦੋ ਦੇ ਮਹੀਨੇ ਦੇ ਵਿੱਚ ਬੰਦਿਆ ਜੇ ਭਰਮ ਦੇ ਵਿੱਚ ਹੀ ਫਿਰਦਾ ਰਿਹਾ ਨਾ, ਤੂੰ ਸਮਝ ਹੀ ਨਾ ਆਈ ਤੈਨੂੰ। ਭਾਦੋ ਭਰਮ ਭੁਲਾਣੀਆਂ ਦੂਜੇ ਲਗਾ ਹੇਤ, ਦੂਜੇ ਨੂੰ ਲਾਈ ਹੋਈ, ਗੁਰੂ ਨੂੰ ਛੱਡ ਕੇ, ਅਕਾਲ ਪੁਰਖ ਨੂੰ ਛੱਡ ਕੇ ਭਰਮ ਦੇ ਵਿੱਚ। ਭਾਦੁ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਜੇ ਤੈਨੂੰ ਅਸਲ ਸੱਚਾਈ ਦੀ ਸਮਝ ਨਾ ਆਈ, ਹੁਣ ਬੰਦੇ ਨੂੰ ਜਿਹੜੇ ਰਸਤੇ ਜਾਣਾ, ਮੰਜ਼ਿਲ ਤੇ ਜਾਣਾ, ਉਸ ਮੰਜ਼ਿਲ ਦਾ ਪਤਾ ਨਾ ਹੋਵੇ ਤੇ ਘਰੋਂ ਤੁਰ ਪਵੇ, ਕੀ ਕਵਾਂਗੇ ਉਹਨੂੰ? ਉਹ ਗੱਲ ਹੋ ਰਹੀ ਹੈ, ਘਰੋਂ ਤੁਰਿਆ ਆ, ਮੰਜ਼ਿਲ ਦਾ ਪਤਾ ਹੀ ਕੋਈ ਨਹੀਂ। ਕਹਿੰਦੇ ਭਾਦੁ ਭਰਮਣ ਭਾਦੁ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਤੇ ਬਾਹਰਲੇ ਸ਼ਿੰਗਾਰ ਜਿਹੜੇ ਗੁਰੂ ਨੂੰ ਖੁਸ਼ ਕਰਨਾ, ਜਿਹੜੇ ਗੁਰੂ ਨੂੰ ਪਾਉਣਾ ਹੋਵੇ, ਵਾਕਿਆ ਹੀ ਜਿਹੜਾ ਗੁਰੂ ਜ਼ੋਰ ਨਾ ਮੰਗਣ ਦੇ ਨਾ ਜ਼ੋਰ, ਪੜ੍ਹੀ ਤਾਂ ਜਾ ਰਹੇ ਆ, ਪੜ੍ਹੀ ਜਾ ਰਹੇ ਲੇਕਿਨ ਮੰਨਦੇ ਕਿ ਜਨਮ ਦੇਣ ਦੇ ਵਿੱਚ, ਜਨਮ ਲੈਣ ਦੇ ਵਿੱਚ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜਿੰਨਾ ਮਰਜ਼ੀ ਕੋਈ ਵਾਹ ਲਾ ਰਿਹਾ ਹੈ, ਪਰ ਜਿੰਨੀ ਦੇਰ ਉਹਦੀ ਨਜ਼ਰ ਨਹੀਂ ਹੈਗੀ। ਜ਼ੋਰ ਨਾ ਮੰਗਣ ਦੇ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਕਿੱਡੇ ਪਿਆਰੇ ਬੱਚੇ, ਮਰਨ ਦੇ ਵਿੱਚ ਵੀ ਕਿਸੇ ਦਾ ਜ਼ੋਰ ਨਹੀਂ ਚੱਲਦਾ। ਅਰਦਾਸਾਂ ਕਰਾਉਣੀਆਂ ਪੈਂਦੀਆਂ, ਪਾਠ ਕਰਾਉਣੇ ਪੈਂਦੇ ਆ, ਵਿਲਕਦਾ ਰਹਿੰਦਾ ਬੰਦਾ ਮੰਜੀ ਤੇ ਵੀ, ਪਰ ਜਿੰਨੀ ਦੇਰ ਉਹਦੀ ਨਜ਼ਰ ਨਹੀਂ ਹੈਗੀ, ਉਹਦੀ ਨਜ਼ਰ ਹੋ ਗਈ ਤਾਂ ਬੰਦਾ ਉਹ ਫੇਰ ਖੜ ਲੈਂਦਾ, ਬੁਲਾ ਲੈਂਦਾ। ਇਸ ਲਈ ਜਿੰਨੇ ਮਰਜ਼ੀ ਬਾਹਰੀ ਤੌਰ ਤੇ ਸ਼ਿੰਗਾਰ ਕਰੀ ਜਾਈਏ, ਤਰ੍ਹਾਂ ਤਰ੍ਹਾਂ ਦੇ ਲੰਗਰ ਲਾਈ ਜਾਈਏ, ਤਰ੍ਹਾਂ ਤਰ੍ਹਾਂ ਦੀਆਂ ਆਪਾਂ ਵੱਡੀਆਂ ਵੱਡੀਆਂ ਆਵਾਜ਼ਾਂ ਅਨਾਉਂਸਮੈਂਟਾਂ ਕਰਾਈ ਜਾਈਏ, ਜੀ ਅਸੀਂ ਤਾਂ ਇੰਨੀ ਸੇਵਾ ਕਰਤੀ, ਪੱਖਿਆਂ ਤੇ ਨਾਂ ਲਿਖਵਾਈ ਜਾਈਏ, ਲੇਕਿਨ ਮਨ ਦੇ ਵਿੱਚ ਪਾਪ ਹੋਵੇ, ਮਨ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਦੀ ਭਾਵਨਾ ਹੋਵੇ, ਮਨ ਦੇ ਵਿੱਚ ਇੱਕ ਜਾਲ ਬੁਣਿਆ ਹੋਇਆ ਹੋਵੇ ਕਿ ਆਪਾਂ ਉਸ ਬੰਦੇ ਨੂੰ ਵੀ ਠੱਗਣਾ, ਉਸ ਬੰਦੇ ਦਾ ਵੀ ਹੱਕ ਰੱਖਣਾ, ਤਾਂ ਇਹ ਸ਼ਿੰਗਾਰ ਹੀ ਆ। ਭਾਵੇਂ ਬਾਹਰਲਾ ਸ਼ਿੰਗਾਰ ਹੈ ਨਾ, ਲੇਕਿਨ ਅੰਦਰ ਗੁਰੂ ਸਾਹਿਬ ਜੀ ਕੀ ਕਹਿੰਦੇ ਆ, ਉਹਨੂੰ ਅਪਣਾਇਆ ਹੀ ਨਹੀਂ। ਲੱਖ ਸ਼ਿੰਗਾਰ ਬਣਾਇਆ, ਗੁਰੂ ਸਾਹਿਬ ਜੀ ਕਹਿੰਦੇ ਉਹਦਾ ਕੀ ਫਾਇਦਾ? ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਤੇ ਇਹਦਾ ਕਾਰਜ ਲੋਟ ਤੇਰਾ ਨਹੀਂ ਆਉਣਾ, ਇਹਦਾ ਗੱਲ ਬਣਨ ਵਾਲੀ ਨਹੀਂ। ਕਾਰਜ ਨਾਹੀ ਕੇਤ ਅੱਗੇ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਜਦੋਂ ਇਸ ਮਨੁੱਖਾ ਸਰੀਰ ਦੇ ਵਿੱਚੋਂ ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਜਦੋਂ ਬੰਦਾ ਸਰੀਰ ਡੈੱਡ ਹੋ ਜਾਂਦਾ ਤਾਂ ਕਹਿੰਦੇ ਇਹ ਭੂਤਾਂ ਪ੍ਰੇਤਾਂ ਦਾ ਰੂਪ ਧਾਰਨ ਕਰ ਲੈਂਦਾ। ਤਿਤ ਵੇਲੇ ਕੈਸਨ ਪ੍ਰੇਤ ਪਕੜ ਚਲਾਇਨ ਦੂਤ ਜਮ ਕਿਸੇ ਨ ਦੇਨੀ ਭੇਤ। ਤੇ ਫਿਰ ਕਹਿੰਦੇ ਜਿਹੜੇ ਜਮਦੂਤ ਆ ਉਹ ਖੜ ਲੈਂਦੇ ਆ, ਕਿੱਥੇ ਲੈ ਕੇ ਜਾਂਦੇ ਕਿਸੇ ਨੂੰ ਕੋਈ ਭੇਤ ਇਸ ਗੱਲ ਦਾ ਨਹੀਂ ਪਤਾ ਲੱਗਦਾ। ਅੱਗੇ, ਜਿਤ ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਛੱਡ ਖੜੋਤੇ ਜਿਹਦੇ ਲਈ ਕਰਦਾ ਸੀ, ਜਿਹਦੇ ਲਈ ਰੱਬ ਹੀ ਨਹੀਂ ਯਾਦ ਸੀ, ਜਿਹਦੇ ਲਈ ਕਦੇ ਸੁਣਿਆ ਹੀ ਨਹੀਂ ਸੀ, ਪਰਿਵਾਰਕ ਮੈਂਬਰ ਸੀ ਨਾ ਉਹ, ਕਹਿੰਦੇ ਛੱਡ ਗਏ ਸਾਰੇ। ਛੱਡ ਖੜੋਤੇ ਖਿਨੇ ਮਾਹੇ, ਖਿਨੇ ਦਾ ਅਰਥ ਅੱਖ ਝਮਕਣ ਜਿੰਨਾ ਸਮਾਂ। ਛੱਡ ਖੜੋਤੇ ਖਿਨੇ ਮਾਹੇ ਕੌਣ? ਜਿਨ ਸਿਉ ਲੱਗਾ ਹੇਤ। ਹੇਤ ਦਾ ਅਰਥ ਪਿਆਰ। ਜਿਨ ਸਿਉ ਲੱਗਾ ਹੇਤ, ਅੱਗੇ ਹੱਥ ਮਰੋੜੇ ਤਨ ਕੰਪੈ ਸਿਆਹੂ ਹੋਆ ਸੇਤ। ਤੇ ਜਦੋਂ ਮੌਤ ਨੇੜੇ ਆਉਂਦੀ ਹੈ ਨਾ, ਪਤਾ ਲੱਗ ਜਾਂਦਾ ਜਿਨ੍ਹਾਂ ਨੂੰ ਕਈ ਵਾਰ ਬਸ ਹੁਣ ਅੰਤਲਾ ਸਮਾਂ ਹੀ ਹੈ। ਕਹਿੰਦੇ ਹੱਥ ਏਦਾਂ ਮੁੜ ਜਾਂਦੇ ਆ, ਹੱਥ ਮਰੋੜੇ ਤਨ ਕੰਪੈ, ਤਨ ਸਾਰਾ ਸਰੀਰ ਕੰਬਦਾ, ਸਿਆਹੂ ਹੋਆ ਸੇਤ, ਤੇ ਇਹ ਸਰੀਰ ਕਾਲੇ ਰੰਗ ਦਾ ਹੋ ਜਾਂਦਾ, ਕਈ ਤਰ੍ਹਾਂ ਦੇ ਰੰਗ ਵਟਾਉਂਦਾ। ਜੇਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਗੁਰੂ ਸਾਹਿਬ ਜੀ ਕਹਿੰਦੇ ਜਿਹੋ ਜਿਹਾ ਵੀ ਇਸ ਮਨੁੱਖਾ ਸਰੀਰ ਦੇ ਵਿੱਚ ਪਾਵਾਂਗੇ ਉਹ ਵੱਢਣਾ ਪੈਣਾ, ਮਨ ਦੇ ਵਿੱਚ ਪਾਵਾਂਗੇ, ਮਨ ਦੇ ਵਿੱਚ ਗ੍ਰਹਿਣ ਕਰਾਂਗੇ, ਚੰਗਾ ਸੁਭਾਅ ਬਣਾਵਾਂਗੇ, ਚੰਗੇ ਬੰਦਿਆਂ ਦੀ ਸੰਗਤ ਕਰਾਂਗੇ, ਚੰਗੀ ਸੋਚ ਦੇ ਮਾਲਕ ਬਣਾਂਗੇ, ਚੰਗੇ ਟਾਈਮ ਅਨੁਸਾਰ ਚੱਲਾਂਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌਣ ਵੇਲੇ ਦੇ ਟਾਈਮ ਟੇਬਲ ਅਨੁਸਾਰ ਚੱਲਾਂਗੇ ਤੇ ਜੀਵਨ ਚੰਗਾ ਬਣੇਗਾ। ਜਿਨ੍ਹਾਂ ਸੁਭਾਅ ਹੀ ਬਣਾ ਲਿਆ, ਰਾਤ ਨੂੰ ਸੋਚ ਕੇ ਹੀ ਇਹ ਸੁੱਤੇ ਆ, ਟੌਰ ਨਾਲ ਉੱਠਣਾ ਨੌ ਦਸ ਵਜੇ, ਚਾਹੇ ਅੱਠ ਨੌ ਦਸ ਵਜੇ ਕਿਉਂ ਨਾ ਸੁੱਤੇ ਹੋਣ, ਕੋਈ ਪਰਵਾਹ ਨਹੀਂ, ਤਾਂ ਫਿਰ ਉਹਦਾ ਸੁਭਾਅ ਕੀ ਬਣੇਗਾ? ਅੱਜ ਛੋਟਾ ਜਿਹਾ ਬੱਚਾ ਭਾਗਾਂ ਵਾਲਿਓ ਉਹ ਨਸ਼ੇ ਕਿਉਂ ਕਰਨ ਲੱਗ ਜਾਂਦਾ? ਕਿਉਂਕਿ ਉਹਦੀ ਸੰਗਤ ਉਹੋ ਜਿਹੀ ਹੁੰਦੀ ਹੈ। ਕੁਝ ਭਾਗਾਂ ਵਾਲੇ ਇਹੋ ਜਿਹੇ ਆ ਜਿਨ੍ਹਾਂ ਕਦੇ ਅੱਜ ਤੱਕ ਨਸ਼ਾ ਫੜ ਕੇ ਨਹੀਂ ਦੇਖਿਆ, ਉਹ ਵੀ ਹੈਗੇ ਆ। ਉਹ ਕਿਉਂ ਇਹੋ ਜਿਹਾ? ਕਿਉਂਕਿ ਕਦੇ ਪਿਓ ਦਾਦੇ ਨੇ ਆਂਢ ਗੁਆਂਢ ਦੇ ਵਿੱਚ ਨਸ਼ਾ ਕਦੇ ਕਰਕੇ ਨਹੀਂ ਦੇਖਿਆ। ਸੋ ਕਹਿਣ ਤੋਂ ਭਾਵ ਜਿਹੋ ਜਿਹੀ ਸੰਗਤ ਕਰਦੇ ਆ, ਜਿਹੋ ਜਿਹਾ ਇਸ ਸਰੀਰ ਨੂੰ ਢਾਲਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਭਾਗਾਂ ਵਾਲੀ ਬਾਣੀ ਕਹਿੰਦੀ ਦੱਦਾ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਐਵੇਂ ਦੋਸ਼ ਦੂਜਿਆਂ ਨੂੰ ਦੇਣ ਦੀ ਬਜਾਏ ਝਾਤੀ ਮਾਰ ਕੇ ਦੇਖ, ਇਸ ਤੋਂ ਪਹਿਲਾਂ ਤੂੰ ਉਹਨਾਂ ਨੂੰ ਕਹਿੰਦਾ ਉਹਨਾਂ ਦੀ ਸੰਗਤ ਕਰਨ ਦੇ ਨਾਲ ਜਾਂ ਉਹਨਾਂ ਦੇ ਬੱਚਿਆਂ ਦੀ ਸੰਗਤ ਕਰਨ ਦੇ ਨਾਲ ਉਹਨਾਂ ਦੇ ਲੋਕਾਂ ਨੇ ਮੇਰੇ ਬੇਟੇ ਨੂੰ ਵਿਗਾੜ ਦਿੱਤਾ, ਸਾਡੇ ਘਰ ਨੂੰ ਵੀ ਵਿਗਾੜ ਦਿੱਤਾ, ਕਲੇਸ਼ ਪਾ ਦਿੱਤਾ, ਨਸ਼ੇ ਦੀ ਲਤ ਤੇ ਲਾ ਦਿੱਤਾ। ਨਹੀਂ, ਤੁਹਾਡਾ ਬੱਚਾ ਵੀ ਗਲਤ ਸੀ, ਉਹ ਸੰਗਤ ਕਰਦਾ ਹੁੰਦਾ ਸੀ ਜਾ ਕੇ, ਇਹਦਾ ਜੀ ਕਰਦਾ ਹੁੰਦਾ ਸੀ ਜਾ ਕੇ, ਉਹਨਾਂ ਤਾਂ ਸੁਲਾਹ ਮਾਰੀ। ਹੁਣ ਸਾਡੇ ਘਰ ਦੇ ਵਿੱਚ ਕੋਈ ਆ ਜਾਵੇ, ਅਸੀਂ ਉਹਨੂੰ ਚਾਹ ਨਹੀਂ ਪਿਆਉਂਦੇ, ਨਹੀਂ ਪੁੱਛਦੇ। ਜੇ ਆ ਕੇ ਵਾਕਿਆ ਉਂਝ ਮੰਗ ਲਵੇ ਤਾਂ ਪਿਆਉਣੀ ਪੈਣੀ ਨਾ। ਕਿੱਦਾਂ ਕਹਿਣ ਤੋਂ ਭਾਵ ਕਿਹੜਾ ਬੰਦਾ ਕਹਿੰਦਾ ਕਿ ਨਹੀਂ ਭਾਈ ਚੱਲ ਭੱਜ ਸਾਡੇ ਘਰੋਂ, ਅਸੀਂ ਤਾਂ ਨਹੀਂ ਕੁਝ ਖਵਾ ਸਕਦੇ, ਨਹੀਂ ਕੁਝ ਦੇ ਸਕਦੇ। ਉਹ ਤਾਂ ਬਹਾਨਾ ਨਾ, ਉਹ ਤਾਂ ਆਪਣੀ ਮਰਜ਼ੀ, ਆਪਾਂ ਕੋਲ ਹਾਂ ਕਹਿਣੀ ਕਿ ਨਾ ਕਹਿਣੀ। ਅੱਗੇ ਕਈ ਵਾਰ ਕਹਿੰਦਾ ਇਹੋ ਜਿਹੇ ਬੰਦੇ ਦਾ ਸੁਭਾਅ ਬਣ ਕੇ ਕਈ ਵਾਰ ਚਾਹ ਪਾਣੀ ਪੁੱਛਦਾ ਜਾ ਕੇ ਬੰਦਾ, ਅੱਗੋਂ ਕਹਿੰਦਾ ਚੱਲ ਕੋਈ ਨਹੀਂ ਘੁੱਟ ਕੇ ਬਣਾ ਲਓ, ਮਿੱਠਾ ਘੱਟ ਪਾਇਓ ਬਹਾਨੇ ਦੇ ਨਾਲ। ਉਹ ਜੀ ਕਰਦਾ ਹੁੰਦਾ। ਕਈ ਵਾਰ ਜਿੰਨਾ ਮਰਜ਼ੀ ਵਾਹ ਲਾ ਲਓ ਬੰਦਾ ਪੰਜ ਸੱਤ ਦਸ ਵਾਰ ਕਹਿੰਦੇ ਭਾਈ ਬੈਠੋ ਤਾਂ ਸਹੀ, ਚਾਹ ਪੀਓ, ਪ੍ਰਸ਼ਾਦਾ ਪਾਣੀ ਛਕੋ, ਉਹਦੇ ਮੂੰਹ ਇੱਕੋ ਆਵਾਜ਼ ਨਿਕਲਦੀ, ਨਹੀਂ ਭਾਈ ਮੈਂ ਛਕ ਕੇ ਆਇਆ। ਉੱਥੇ ਜੀ ਨਹੀਂ ਕਰ ਰਿਹਾ। ਕਿਵੇਂ ਛਕਾ ਦੇਣਗੇ ਘਰ ਵਾਲਿਆਂ ਦੀ, ਕਿਤੇ ਮਰਜ਼ੀ ਹੋਏਗੀ ਛਕਾ ਦੇਣਗੇ, ਉਹ ਨਹੀਂ ਛਕਾ ਸਕਦੇ। ਇਸੇ ਤਰ੍ਹਾਂ ਹੀ ਨਸ਼ਾ ਵਾ, ਨਸ਼ੇ ਕਰਨ ਵਾਲੇ ਦਾ, ਸ਼ੁਰੂਆਤ ਕਰਨ ਵਾਲੇ ਦਾ ਮਨ ਪਹਿਲਾਂ ਹੀ ਕਰਦਾ ਹੁੰਦਾ, ਅੱਗੋਂ ਤਾਂ ਬੰਦਾ ਸੁਭਾਅ ਜਾਂ ਉਹ ਸੁਲਾ ਹੀ ਮਾਰਦਾ, ਤੋ ਬੰਦਾ ਸ਼ੁਰੂ ਹੋ ਜਾਂਦਾ। ਇਸੇ ਲਈ ਗੁਰੂ ਸਾਹਿਬ ਜੀ ਕਹਿੰਦੇ ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ, ਜਿਹਾ ਬੀਜੇ ਸੋ ਲੁਣੇ, ਕਰਮਾ ਸਲੜਾ ਖੇਤ, ਜਿਹੋ ਜਿਹਾ ਬੀਜ ਬੋਆਂਗੇ ਵੱਢਣਾ ਪੈਣਾ। ਹੁਣ ਝੋਨਾ ਲਾ ਕੇ ਹਟੇ ਤਾਂ ਕਣਕ ਥੋੜੀ ਵੱਢਣੀ, ਝੋਨਾ ਹੀ ਵੱਢਾਂਗੇ ਨਾ। ਜਿਹਾ ਬੀਜੇ ਸੋ ਲੁਣੇ, ਕਰਮਾ ਸਲੜੈ ਖੇਤ, ਨਾਨਕ ਪ੍ਰਭ ਸਰਣਾਗਤੀ ਚਰਨ ਬੋਝ ਪ੍ਰਭ ਦੇਤ, ਸੇ ਭਾਦੋ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਹੇਤ। ਗੁਰੂ ਸਾਹਿਬ ਜੀ ਕਹਿੰਦੇ ਨਰਕ ਦੇ ਵਿੱਚ ਉਹ ਲੋਕ ਨਹੀਂ ਪੈਂਦੇ ਜਿਨ੍ਹਾਂ ਨੂੰ ਭਾਦੋ ਦੇ ਮਹੀਨੇ ਦੀ ਸਮਝ ਆ ਜਾਂਦੀ ਹੈ, ਤੇ ਫਿਰ ਗੁਰੂ ਸਾਹਿਬ ਜੀ ਉਹਨਾਂ ਦੀ ਰੱਖਿਆ ਕਰਦਾ ਹੈ, ਕਿਉਂਕਿ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ, ਸਮਾਂ ਇਜਾਜ਼ਤ ਨਹੀਂ ਦਿੰਦਾ। ਆਪਾਂ ਇਸ ਸ਼ਬਦ ਦੇ ਨਾਲ ਸੰਬੰਧਿਤ ਜੋ ਕਿ ਤਿਉਹਾਰ ਆ ਰਿਹਾ ਹੈ ਰੱਖੜੀ ਦਾ, ਉਹਦੇ ਬਾਰੇ ਵਿਚਾਰ ਕਰਨੀ ਸੀ। ਸੋ ਕੱਲ੍ਹ ਨੂੰ ਕਰਾਂਗੇ ਕਿੰਨੀ ਜ਼ਰੂਰੀ ਹੈ ਸਾਡੇ ਵਾਸਤੇ ਰੱਖੜੀ ਬਣਾਉਣੀ, ਕਿਹਨਾਂ ਵੱਲੋਂ ਇਹ ਚਲਾਈ ਗਈ ਹੈ, ਕੀ ਭੈਣਾਂ ਨੂੰ ਰੱਖੜੀ ਬੰਨ੍ਹਣੀ ਚਾਹੀਦੀ ਹੈ ਜਾਂ ਭਾਈਆਂ ਨੂੰ ਬਣਾਉਣੀ ਚਾਹੀਦੀ ਹੈ, ਕੀ ਇੱਦਾਂ ਹੈਲਪ ਮਦਦ ਹੋ ਜਾਂਦੀ ਹੈ, ਕੀ ਇੱਦਾਂ ਮਤਲਬ ਕਿ ਇਸ ਤਿਉਹਾਰ ਦਾ ਕੱਪੜੇ ਪਾਉਣੇ ਆ ਮਤਲਬ ਆ, ਕੁਝ ਖਾਣੇ ਪੀਣੇ ਆ ਮਤਲਬ ਆ, ਕਮਾਈ ਕਰਦੇ ਆ ਮਤਲਬ ਆ, ਦੁਨੀਆ ਵਿੱਚ ਵਿਚਰਦੇ ਆ ਮਤਲਬ ਆ, ਹਰ ਚੀਜ਼ ਦਾ ਮਤਲਬ ਆ। ਕਦੇ ਭਾਗਾਂ ਵਾਲਿਓ ਜਿਹੜੇ ਅਸੀਂ ਕਈ ਵਾਰ ਫਜ਼ੂਲ ਖਰਚੀ ਕਰਦੇ ਆ, ਕਰਮ ਕਾਂਡ ਕਰਦੇ ਆ, ਤਿਉਹਾਰ ਮਨਾਉਣੇ ਆ, ਉਹਨਾਂ ਦਾ ਅੱਜ ਤੱਕ ਅਸੀਂ ਇਹ ਨਹੀਂ ਸੋਚਿਆ ਮਤਲਬ ਕੀ ਬਣਦਾ। ਮਾਫ ਕਰ, ਵੈਸੇ ਕਹਿੰਦੇ ਰਕਸ਼ਾ ਬੰਧਨ, ਰਕਸ਼ਾ ਬੰਧਨ ਉਹਦਾ ਮਤਲਬ ਬਣਦਾ ਕਿ ਭੈਣ ਹਰ ਸਾਲ ਵੀਰ ਨੂੰ ਚੇਤੇ ਕਰਾਉਂਦੀ ਆ, ਵੀਰਾ ਤੂੰ ਮੇਰੀ ਰੱਖਿਆ ਕਰ। ਤੇ ਕਿਹੋ ਜਿਹਾ ਵੀਰ ਆ ਉਹ, ਹਰ ਸਾਲ ਹੀ ਭੁੱਲ ਜਾਂਦਾ ਮੈਂ ਉਹਦੀ ਭੈਣ ਦੀ ਰੱਖਿਆ ਕਰਨੀ। ਇਹੋ ਜਿਹੀਆਂ ਆਪਾਂ ਵਿਚਾਰਾ ਕੱਲ੍ਹ ਨੂੰ ਕਰਾਂਗੇ। ਇਤਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।